ਫਿਰੋਜ਼ਪੁਰ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਵਧਦੇ ਜਾ ਰਹੇ ਨੇ। ਪਹਿਲਾਂ ਵੀ ਇੱਕ ਸਟਾਂਪ ਫਰੋਸ਼ ਨੂੰ ਲੁੱਟ ਲਿਆ ਸੀ ਤੇ ਹੁਣ ਵੀ ਲੁਟੇਰਿਆਂ ਨੇ ਇੱਕ ਸਟਾਮਾਂ ਵਾਲੇ ਵਿਅਕਤੀ ਨੂੰ ਲੁੱਟਿਆ ਹੈ। ਇਹ ਘਟਨਾ SSP ਦਫ਼ਤਰ ਤੋਂ 1 ਕਿਲੋਮੀਟਰ ਦੇ ਅੰਦਰ ਅੰਦਰ ਹੋਈ ਆ ਔਰ ਇੱਥੋਂ ਤੱਕ ਕਹਿੰਦੇ ਆ ਕਿ ਅਸੀਂ ਤੇਰੇ ਇੰਤਜ਼ਾਰ ਤੇ 1 ਘੰਟੇ ਤੋਂ ਖੜੇ ਆ, ਤੂੰ ਕਿੱਥੇ ਸੀ? ਯਾਨੀ ਕਿ ਇੰਨੇ ਕੁ ਹੌਸਲੇ ਬੁਲੰਦ ਹੋ ਗਏ ਇਹਨਾਂ ਲੁਟੇਰਿਆਂ ਦੇ।
ਉਹਨਾਂ ਦੇ ਬਿਆਨ ਤੋਂ ਤਾਂ ਇਹੀ ਲੱਗਦਾ ਜਿਹੜੇ ਕਹਿੰਦੇ ਤੇਰੀ ਘੰਟਾ ਵੇਟ ਕਰ ਰਹੇ, 16 ਨੇ ਮੇਰੀ ਰੇਕੀ ਕੀਤੀ ਤਾਂ ਹੀ ਉਹਨਾਂ ਨੂੰ ਪਤਾ ਲੱਗਾ, ਤਾਂ ਹੀ ਉਹ ਘੰਟਾ ਵੇਟ ਕਰਦੇ ਰਹੇ ਮੇਰੀ।
ਰਜਿਸਟਰੀ ਕਰਾ ਕੇ ਪੈਸੇ ਲੈ ਕੇ ਜਾਂਦਾ, ਉਹਦੀ ਕੋਈ ਸੇਫਟੀ ਨਹੀਂ।
ਹਾਂ, ਇੱਥੇ ਤਾਂ ਪੈਸੇ ਲੈ ਕੇ
ਲੁੱਟਿਆ ਗਿਆ, ਕੱਲ ਨੂੰ ਹੋਰ ਵੀ ਟਿੱਕੇ ਆ ਸਕਦਾ।
ਮੇਰਾ ਸਾਰਾ ਪਰਸ ਖੋਲਿਆ, ਸਾਰਾ ਖੋਲਿਆ। ਜਦੋਂ ਮੇਰੇ ਐਕਟਿਵਾ ਖੋਲੀ, ਜਦੋਂ ਤੁਰਨ ਲੱਗੇ ਮੇਰੇ ਕਾਪਾ ਮਾਰਿਆ। ਕਾਪਾ ਮੇਰੇ ਵੱਜਣ, ਮੈਂ ਸਾਈਡ ਤੋਂ ਮੁੜ ਕੇ ਡਿੱਗ ਪਿਆ। ਫਿਰ ਮੈਂ ਧੱਕਾ ਮਾਰ ਕੇ ਭੱਜ ਆਇਆ, ਮੈਂ ਦਫ਼ਤਰ ਵਾਪਸ ਆ ਗਿਆ।
ਅੱਛਾ, ਮੂੰਹ ਖੁੱਲੇ ਸੀ?
ਮੂੰਹ ਖੁੱਲੇ ਸੀਗੇ।
ਤੇ ਪਹਿਲਾਂ ਤਾਂ ਬੰਨ ਕੇ ਲੁੱਟਦੇ ਸੀ, ਹੁਣ ਖੁੱਲੇ ਮੂੰਹ ਤੇ ਲੁੱਟਦੇ ਆ।
ਹਾਂਜੀ, ਖੁੱਲੇ ਮੂੰਹ ਜੀ।
ਅਗਰ SSP ਪੂਰੇ ਜ਼ਿਲ੍ਹੇ ਦੇ ਦਫ਼ਤਰ ਦੇ 1 ਕਿਲੋਮੀਟਰ ਦੇ ਅੰਦਰ ਬੰਦਾ ਸੇਫ ਨਹੀਂ ਹੈਗਾ ਤਾਂ ਆਸੇ-ਪਾਸੇ ਪਿੰਡਾਂ ਦੇ ਵਿੱਚ ਲੋਕ ਕਿੰਨੇ ਕੁ ਸੇਫ ਹੋਣਗੇ, ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਫਿਰੋਜ਼ਪੁਰ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਵਧਦੇ ਜਾ ਰਹੇ ਨੇ। ਤਾਂ ਪਹਿਲਾਂ ਵੀ ਇੱਕ ਸਟਾਂਪ ਫਰੋਸ਼ ਨੂੰ ਲੁੱਟ ਲਿਆ ਸੀ ਤੇ ਹੁਣ ਵੀ ਲੁਟੇਰਿਆਂ ਨੇ ਇੱਕ ਸਟਾਮਾਂ ਵਾਲੇ ਵਿਅਕਤੀ ਨੂੰ ਲੁੱਟਿਆ ਹੈ। ਇਹ ਉਹਨਾਂ ਦੀ ਸ਼ਾਪ ਆ ਤਹਿਸੀਲ ਦੇ ਵਿੱਚ ਔਰ ਇਹ ਜਦੋਂ ਇੱਥੋਂ ਆਪਣਾ ਕੰਮ ਪੂਰਾ ਕਰਕੇ ਵਾਪਸੀ ਘਰ ਨੂੰ ਜਾਂਦੇ ਆ ਤਾਂ ਸ਼ਾਮ ਨੂੰ ਰਾਸਤੇ 'ਚ ਰੋਡ ਤੇ ਲੁਟੇਰੇ ਮੋਟਰਸਾਈਕਲ ਸਵਾਰ ਤਿੰਨ ਇਹਨਾਂ ਨੂੰ ਲੁੱਟ ਲੈਂਦੇ ਆ ਔਰ ਇੱਥੋਂ ਤੱਕ ਕਹਿੰਦੇ ਆ ਕਿ ਅਸੀਂ ਤੇਰੇ ਇੰਤਜ਼ਾਰ ਤੇ 1 ਘੰਟੇ ਤੋਂ ਖੜੇ ਆ, ਤੂੰ ਕਿੱਥੇ ਸੀ? ਯਾਨੀ ਕਿ ਇੰਨੇ ਕੁ ਹੌਸਲੇ ਬੁਲੰਦ ਹੋ ਗਏ ਇਹਨਾਂ ਲੁਟੇਰਿਆਂ ਦੇ ਕਿ ਹੁਣ ਉਹ ਲੁੱਟਣ ਵਾਲੇ ਦੀ ਵੀ ਇੱਕ ਇੱਕ ਘੰਟਾ ਵੇਟ ਕਰਦੇ ਨੇ। ਤੁਹਾਨੂੰ ਦੱਸ ਦਈਏ, ਇਹ ਘਟਨਾ SSP ਦਫ਼ਤਰ ਤੋਂ 1 ਕਿਲੋਮੀਟਰ ਦੇ ਅੰਦਰ ਅੰਦਰ ਹੋਈ ਆ, ਬਿਲਕੁਲ ਕੋਲੇ ਕਹਿ ਸਕਦੇ ਆ। ਤਾਂ ਪੂਰੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਆ ਤੁਹਾਡਾ ਤੇ ਕਿਹੜੀ ਜਗ੍ਹਾ ਤੇ ਤੁਸੀਂ ਕੰਮ ਕਰਦੇ?
ਮੈਂ ਰਮਨ ਸੇਠੀ, ਮੈਂ ਤਹਿਸੀਲ ਸ਼ਾਮਾਂ ਦਾ ਕੰਮ ਕਰਦਾ ਜੀ। ਮੈਂ ਜਦੋਂ ਕੱਲ੍ਹ ਇੱਥੋਂ ਸ਼ਾਮੀ 6, 6:15, ਕਰੀਬ 6:15 ਦਾ ਟਾਈਮ ਸੀਗਾ, ਮੈਂ ਨਿਕਲਿਆ ਤੇ ਜੈਸੇ ਮੈਂ ਮੋੜ ਮੁੜਿਆ, ਤਿੰਨ ਬੰਦੇ ਖੜੇ ਸੀ ਮੋਟਰਸਾਈਕਲ ਤੇ। ਉਹਨਾਂ ਨੇ ਮੈਨੂੰ ਰੋਕ ਲਿਆ, ਕਹਿੰਦੇ ਬਾਈ ਤੈਨੂੰ ਇੱਕ ਘੰਟਾ ਹੋ ਗਿਆ ਤੇਰੀ ਵੇਟ ਕਰਦੇ ਪਏ ਅਸੀਂ। ਮੇਰਾ ਸਾਰਾ ਪਰਸ ਖੋਲਿਆ, ਸਾਰਾ ਖੋਲਿਆ। ਜਦੋਂ ਮੇਰੇ ਐਕਟਿਵਾ ਖੋਲੀ, ਜਦੋਂ ਤੁਰਨ ਲੱਗੇ ਮੇਰੇ ਕਾਪਾ ਮਾਰਿਆ। ਕਾਪਾ ਮੇਰੇ ਵੱਜਣ, ਮੈਂ ਸਾਈਡ ਤੋਂ ਮੁੜ ਕੇ ਡਿੱਗ ਪਿਆ। ਫਿਰ ਮੈਂ ਧੱਕਾ ਮਾਰ ਕੇ ਭੱਜ ਆਇਆ, ਮੈਂ ਦਫ਼ਤਰ ਵਾਪਸ ਆ ਗਿਆ।
ਕਾਪਾ ਤੁਹਾਡੇ ਮਤਲਬ ਸਿਰ 'ਚ ਮਾਰਿਆ ਜਾਂ ਕਿਵੇਂ ਮਾਰਨ ਲੱਗੇ ਤੁਹਾਨੂੰ?
ਹਾਂਜੀ, ਮੇਰੇ ਕਾਪਾ ਮਾਰਨ ਲੱਗੇ ਤਾਂ ਉਹਦਾ ਪੈਰ ਚਲ ਗਿਆ, ਐਕਟਿਵਾ ਸਟਾਰਟ ਸੀਗੀ, ਉਹ ਡਿੱਗ ਪਿਆ। ਮੁੜ ਕੇ ਫਿਰ ਦੁਬਾਰਾ ਉੱਠਿਆ, ਉਹਨੇ ਦਿਨ ਮੈਂ ਉਹਨੂੰ ਧੱਕਾ ਮਾਰ ਕੇ ਤੇ ਮੈਂ ਦਫ਼ਤਰ ਵਾਪਸ ਭੱਜ ਆਇਆ।
SSP ਬਿਲਕੁਲ ਦਫ਼ਤਰ ਨੇੜੇ ਆ?
ਹਾਂਜੀ, ਬਿਲਕੁਲ ਨੇੜੇ ਜੀ, ਵੱਧ ਤੋਂ ਕਿਲੋਮੀਟਰ ਦੇ ਜੀ।
ਕਿੰਨੀ ਦੂਰੀ? ਅੱਛਾ।
ਹਾਂਜੀ, ਅੱਧਾ ਕਿਲੋਮੀਟਰ।
ਅੱਛਾ, ਇੱਕ ਚੀਜ਼ ਹੋਰ ਆ, ਤੁਹਾਡੇ ਕੋਲ ਕੀ ਕੀ ਸਮਾਨ ਸੀਗਾ, ਪੈਸੇ ਕਿੰਨੇ ਸੀਗੇ?
55,000 ਰੁਪਏ ਕੈਸ਼ ਸੀਗਾ ਭਾਜੀ ਮੇਰੇ ਕੋਲ ਜੀ, ਦੋ ਮੋਬਾਈਲ ਸੀਗੇ, ਲੈਪਟਾਪ ਸੀ, ਦੋ ਮੇਰੇ ਰਜਿਸਟਰ ਸੀ, ਰਿਕਾਰਡ ਸੀ ਜਿਹੜਾ ਜੀ, ਨਾਲ ਮੇਰੀਆਂ ਦੁਕਾਨ ਦੀਆਂ ਚਾਬੀਆਂ ਜੀ।
ਅੱਛਾ, ਤੁਹਾਨੂੰ ਕਹਿੰਦੇ ਕਿ ਅਸੀਂ ਤੁਹਾਡੀ ਵੇਟ ਕਰ ਰਹੇ ਇੱਕ ਘੰਟੇ
ਕਿ ਸਾਨੂੰ ਘੰਟਾ ਹੋ ਗਿਆ ਤੇਰੀ ਵੇਟ ਕਰਦੇ ਨੂੰ, ਸਾਨੂੰ ਘੰਟਾ ਲੇਟ ਕਰਾਇਆ।
ਫਿਰ ਹੋ ਸਕਦਾ ਇੱਥੇ ਆ ਦਫ਼ਤਰ ਦੇ ਲਾਗੇ ਤੱਕ ਕੈਮਰਿਆਂ 'ਚ ਵੀ ਆਏ ਹੋਣ।
ਸਰ, ਆਪਣੇ ਕੈਮਰੇ ਹੈ ਨਹੀਂ ਹੋਏਗਾ, ਹੋ ਸਕਦਾ ਕਿਤੇ ਕੈਮਰੇ ਲਾਏ ਹੁਣ, ਮੈਂ ਕਹਿ ਨਹੀਂ ਸਕਦਾ ਜੀ।
ਕੀ ਤੁਹਾਨੂੰ ਸ਼ੱਕ ਆ ਕਿ ਰੈਕੀ ਕੀਤੀ ਗਈ ਆ ਜਾਂ ਉਹਨਾਂ ਨੂੰ ਪਤਾ ਸੀ ਤੁਹਾਡੇ ਕੋਲ ਇੰਨਾ ਪੈਸਾ ਆਉਂਦਾ ਹੈ?
ਉਹਨਾਂ ਦੇ ਬਿਆਨ ਤੋਂ ਤਾਂ ਇਹੀ ਲੱਗਦਾ, ਜਿਹੜੇ ਕਹਿੰਦੇ ਤੇਰੀ ਘੰਟਾ ਵੇਟ ਕਰ ਰਹੇ, 16 ਨੇ ਮੇਰੀ ਰੇਕੀ ਕੀਤੀ, ਤਾਂ ਹੀ ਉਹਨਾਂ ਨੂੰ ਪਤਾ ਲੱਗਾ, ਤਾਂ ਹੀ ਉਹ ਘੰਟਾ ਵੇਟ ਕਰਦੇ ਰਹੇ ਮੇਰੀ।
ਕੋਈ ਪਛਾਣ ਪਛੂਣ ਹੈ ਜਾਂ ਮੂੰਹ ਬੰਨੇ?
ਨਹੀਂ ਸਰ, ਕੋਈ ਨਹੀਂ, ਮੂੰਹ ਉਵੇਂ ਸੀ ਖੁੱਲੇ ਪਰ ਪਛਾਣ ਨਹੀਂ ਆਈ।
ਅੱਛਾ, ਮੂੰਹ ਖੁੱਲੇ ਸੀ?
ਮੂੰਹ ਖੁੱਲੇ ਸੀਗੇ।
ਤੇ ਪਹਿਲਾਂ ਤਾਂ ਬੰਨ ਕੇ ਲੁੱਟਦੇ ਸੀ, ਹੁਣ ਖੁੱਲੇ ਮੂੰਹ ਤੇ ਲੁੱਟਦੇ ਆ?
ਹਾਂਜੀ, ਖੁੱਲੇ ਮੂੰਹ ਜੀ।
ਤੁਹਾਡੀ ਕੋਈ ਦੁਸ਼ਮਣੀ ਜਾਂ ਕੁਛ?
ਕੋਈ ਦੁਸ਼ਮਣੀ ਭਾਈ ਕਿਸੇ ਨਾਲ ਕੋਈ ਕੋਈ ਨਹੀਂ।
ਅੱਛਾ, ਪਹਿਲਾਂ ਵੀ ਇੱਥੋਂ ਇੱਕ ਲੁੱਟਿਆ ਗਿਆ ਸੀ?
ਪਹਿਲਾਂ ਵੀ ਸਾਡਾ ਵਿਕਾਸ ਬੰਸਲ ਸ਼ਾਮ ਫਰੋਸ਼ ਭਰਾ ਹੈ, ਉਹਨੂੰ ਵੀ ਪਹਿਲਾਂ ਲੁੱਟਦਾ ਵੀ 4 ਲੱਖ ਰੁਪਏ ਲੁੱਟ ਕੇ ਲੈ ਗਿਆ ਸੀਗਾ ਜੀ, ਉਹਦਾ ਵੀ ਕੁਛ ਨਹੀਂ ਬਣਿਆ ਜੀ। ਹਾਂਜੀ।
ਕੀ ਮੰਗ ਆ ਤੁਹਾਡੀ ਹੁਣ?
ਸਾਡੀ ਮੰਗ ਹੈ ਬਸ ਸਾਡਾ ਸਮਾਨ ਦਵਾਇਆ ਜਾਂ ਜੋ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਬਿਲਕੁਲ ਹਾਂਜੀ।
ਸਿਕਿਉਰਿਟੀ ਰੱਖੀ ਜਾਵੇ। ਇੱਥੇ ਸਿਕਿਉਰਿਟੀ ਰੱਖੀ ਜਾਵੇ ਦਫ਼ਤਰ ਦੇ ਵਿੱਚ। ਕੋਈ ਬੰਦਾ ਇੱਥੇ ਸਿਕਿਉਰ ਨਹੀਂ ਗਾ, ਕੋਈ ਰਜਿਸਟਰੀ ਕਰਾ ਕੇ ਪੈਸੇ ਲੈ ਕੇ ਜਾਂਦਾ, ਉਹਦੀ ਕੋਈ ਸੇਫਟੀ ਨਹੀਂ।
ਹਾਂ, ਇੱਥੇ ਤਾਂ ਪੈਸੇ ਲੈ ਕੇ ਲੋਕ
ਲੁੱਟਿਆ ਗਿਆ, ਕੱਲ ਨੂੰ ਹੋਰ ਵੀ ਟਿੱਕੇ ਆ ਸਕਦਾ। ਸਾਡੀ ਮੰਗ ਇਹ ਹੀ ਹੈ, ਮਤਲਬ ਦਫ਼ਤਰ ਦੇ ਵਿੱਚ ਸਿਕਿਉਰਿਟੀ, ਚਾਹੇ ਪੁਲਿਸ ਚੌਕੀ ਬਣਾਈ ਜਾਵੇ, ਚਾਹੇ ਇੱਕ ਚਾਰ ਦੀ ਗਾਰਡ ਲਵਾਈ ਜਾਵੇ ਇੱਥੇ।
ਵੀ ਕੈਮਰੇ ਲਵਾਏ ਜਾਣ ਸਾਡੇ ਇੱਥੇ।
ਹਾਂਜੀ।
ਵੀ ਕੈਮਰੇ ਲਵਾਏ ਜਾਣ ਸਾਰੇ ਥਾਂ 'ਚ।
ਹਾਂ ਬਿਲਕੁਲ, ਇਹ ਪੂਰੇ ਕੰਪਲੈਕਸ ਦੇ ਆਸੇ-ਪਾਸੇ ਤਾਂ ਚਾਹੀਦੇ ਆ।
ਹਾਂਜੀ, ਪੂਰੇ ਕਮਰੇ 'ਚ ਕੈਮਰੇ ਲਵਾਏ ਜਾਣ ਤਾਂ ਪਤਾ ਲੱਗਾ, ਕੱਲ੍ਹ ਨੂੰ ਬਾਹਰ ਤੋਂ ਪਤਾ ਲੱਗ ਜਾ ਸਕੇ ਵੀ ਕਿਹੜਾ ਬੰਦਾ ਕਿਹੜਾ ਨਹੀਂ ਹੈਗਾ।
ਤਾਂ ਬਿਲਕੁਲ ਤੁਸੀਂ ਵੇਖ ਲਓ, SSP ਦਫ਼ਤਰ ਤੋਂ 1 ਕਿਲੋਮੀਟਰ ਦੀ ਦੂਰੀ ਦੇ ਵਿੱਚ ਹੀ ਲੁਟੇਰੇ ਘੰਟਾ ਕੁ ਵੇਟ ਕਰਦੇ ਰਹੇ ਔਰ 1 ਘੰਟੇ ਬਾਅਦ ਜਦੋਂ ਲੁੱਟਣ ਲੱਗੇ ਤਾਂ ਇਸ ਵਿਅਕਤੀ ਨੂੰ ਕਹਿੰਦੇ ਕਿ ਅਸੀਂ 1 ਘੰਟੇ ਤੋਂ ਤੇਰੀ ਵੇਟ ਕਰ ਰਹੇ ਹਾਂ, ਤੂੰ ਕਿੱਥੇ ਸੀ, ਤੈਨੂੰ ਲੁੱਟਦੇ ਆ। ਕਾਪਾ ਵੀ ਮਾਰਿਆ, ਲੇਕਿਨ ਕਿਸਮਤ ਚੰਗੀ ਸੀ, ਬਚ ਗਏ। ਐਕਟਿਵਾ ਲੈ ਗਏ, ਮੋਬਾਈਲ ਲੈ ਗਏ, ਪੈਸੇ ਲੈ ਗਏ, ਰਜਿਸਟਰ ਲੈ ਗਏ, ਜੋ ਇਹਨਾਂ ਕੋਲੇ ਸੀਗਾ ਲੈ ਗਏ। ਪਰ ਜੇ ਨਾ ਭੱਜਦੇ ਤਾਂ ਇਹਨਾਂ ਨੂੰ ਮਾਰ ਵੀ ਦੇਣਾ ਸੀ ਉਹਨਾਂ ਨੇ। ਹੁਣ ਤੁਸੀਂ ਆਪ ਦੇਖ ਸਕਦੇ ਹੋ ਕਿੱਥੇ ਬੰਦਾ ਸੇਫ ਆ। ਅਗਰ SSP ਪੂਰੇ ਜ਼ਿਲ੍ਹੇ ਦੇ ਦਫ਼ਤਰ ਦੇ 1 ਕਿਲੋਮੀਟਰ ਦੇ ਅੰਦਰ ਬੰਦਾ ਸੇਫ ਨਹੀਂ ਹੈਗਾ ਤਾਂ ਆਸੇ-ਪਾਸੇ ਪਿੰਡਾਂ ਦੇ ਵਿੱਚ ਲੋਕ ਕਿੰਨੇ ਕੁ ਸੇਫ ਹੋਣਗੇ, ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਹਾਲਾਂਕਿ ਇਸ ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਪਹਿਲਾਂ ਵੀ ਇੱਥੇ ਇੱਕ ਸਟਾਮਾਂ ਵਾਲੇ ਵਿਅਕਤੀ ਦੀ ਜਿਹੜੀ ਲੁੱਟ ਕੀਤੀ ਗਈ ਸੀ, ਉਹਨਾਂ ਨੂੰ ਵੀ ਇਸੇ ਤਰੀਕੇ ਨਾਲ ਘੇਰਿਆ ਗਿਆ ਸੀ। ਔਰ ਸਭ ਤੋਂ ਵੱਡੀ ਗੱਲ ਆ ਕਿ ਇੱਥੇ ਤਹਿਸੀਲ ਦੇ ਵਿੱਚ ਲੋਕ ਲੱਖਾਂ ਰੁਪਈਆ ਲੈ ਕੇ ਆਉਂਦੇ ਆ ਰਜਿਸਟਰੀਆਂ ਕਰਵਾਉਣ ਦੇ ਲਈ, ਇੱਥੇ ਆਉਂਦੇ ਆ, ਸਟਾਮ ਖਰੀਦਦੇ ਆ, ਹੋਰ ਪਾਰਟੀਆਂ ਨੂੰ ਇੱਕ ਦੂਜੇ ਨੂੰ ਪੈਸੇ ਦਿੰਦੇ ਆ ਜਦੋਂ ਜ਼ਮੀਨਾਂ ਖਰੀਦਦੇ, ਪਰ ਉਹ ਜਿਹੜਾ ਪੈਸਾ ਹੈ ਉਹ ਪੈਸਾ ਵੀ ਇਸੇ ਤਰੀਕੇ ਨਾਲ ਹੋ ਸਕਦਾ ਕਦੇ ਨਾ ਕਦੇ ਉਹਨਾਂ ਦੇ ਵੀ ਨਜ਼ਰ ਉਹਨਾਂ ਲੁਟੇਰਿਆਂ ਦੀ, ਉਹਨਾਂ ਚੋਰਾਂ ਦੀ ਹੋ ਸਕਦੀ ਆ, ਜਿਹਦੇ ਨਾਲ ਇਹ ਵੱਡੇ ਹਾਦਸੇ ਹੋ ਸਕਦੇ ਨੇ ਪਰਿਵਾਰਾਂ ਦੇ ਨਾਲ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਇਲਾਕੇ ਦੇ ਵਿੱਚ, ਇਸ ਏਰੀਏ ਦੇ ਵਿੱਚ, ਜਿਵੇਂ ਇਹਨਾਂ ਨੇ ਮੰਗ ਕੀਤੀ ਆ ਕਿ ਸਿਕਿਉਰਿਟੀ ਵਧਾਈ ਜਾਵੇ, CCTV ਕੈਮਰੇ ਤੱਕ ਜਿਹੜੇ ਆ ਉਹ ਵੀ ਇੱਥੇ ਲਗਵਾਏ ਜਾਣ। ਦੇਖਦੇ ਆ ਪੁਲਿਸ ਇਸ ਮਸਲੇ ਨੂੰ ਟਰੇਸ ਕਰ ਪਾਉਂਦੀ ਆ ਜਾਂ ਫਿਰ ਇਹ ਮਸਲਾ ਇਉਂ ਦੀ ਤਿਉਂ ਲਮਕਿਆ ਰਹੇਗਾ ਔਰ ਲੋਕ ਹਰ ਰੋਜ਼ ਲੁੱਟਾਂ ਦਾ ਸ਼ਿਕਾਰ ਹੁੰਦੇ ਰਹਿਣਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।